ਲਓ ਜੀ, ਅੱਜ ਆਪਾਂ ਲੈ ਕੇ ਆਏ ਹਿਮਾਚਲ ਵੂਲ ਦੇ ਸ਼ਾਲ ਸੂਟ ਜੀ। ਆਰੀ ਵਰਕ ਹੋਇਆ ਹੋਇਆ ਜੀ। ਡਿਜ਼ਾਈਨ ਚੈੱਕ ਕਰੋ ਜੀ। ਤਿੰਨ ਕਲਰ ਦੇਵਾਂਗੇ ਇਹਦੇ ਵਿੱਚ। ਬਹੁਤ ਪਿਆਰਾ ਡਿਜ਼ਾਈਨ ਆ ਜੀ। ਇਹ ਸ਼ਾਲ ਸੂਟ ਹੈ ਜੀ ਹਿਮਾਚਲ ਵੂਲ ਜੀ। ਵਰਕ ਚੈੱਕ ਕਰੋ ਜੀ। ਸਾਈਡ ਤੇ ਬਾਜੂ ਦਿੱਤੇ ਹੋਏ ਨੇ। ਇਹ ਫਰੰਟ ਆਊਗਾ, ਨਾਲ ਦੀ ਹੀ ਬੈਕ ਆ ਜੀ। ਹਲੋ ਜੀ, ਨਾਲ ਦੀ ਬੈਕ ਆ। ਤਿੰਨ ਕਲਰ ਦੇਵਾਂਗੇ ਜੀ ਇਹਦੇ ਵਿੱਚ। ਹਿਮਾਚਲ ਵੂਲ ਦੀ ਹੀ ਨਾਲ ਬਾਟਮ ਆਊ ਜੀ ਇਹਦੀ, ਤੇ ਹਿਮਾਚਲ ਵੂਲ ਦੀ ਨਾਲ ਸ਼ਾਲ ਆ ਜੀ। ਪੂਰਾ ਢਾਈ ਮੀਟਰ ਸਾਈਜ਼ ਉਹ ਸ਼ਾਲ ਦਾ ਜੀ। ਤਿੰਨ ਕਲਰ ਦੇਵਾਂਗੇ ਜੀ। ਪਹਿਲਾ ਕਲਰ ਹੈਗਾ ਗ੍ਰੇ ਕਲਰ ਜੀ, ਬਲੈਕ ਗ੍ਰੇ ਕਲਰ ਆ ਜੀ ਇਹ। ਦੂਜਾ ਕਲਰ ਆਊ ਜੀ ਪਰਪਲ ਕਲਰ ਟੋਨ ਤੇ, ਹਿਮਾਚਲ ਵੂਲ ਆ ਜੀ, ਆਰੀ ਵਰਕ ਹੋਇਆ ਹੋਇਆ ਜੀ। ਦੂਸਰਾ ਕਲਰ ਆ ਗਿਆ ਪਰਪਲ ਟੋਨ ਤੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ ਜੀ, ਸਾਨੂੰ WhatsApp order ਕਰ ਦਿਓ ਜੀ। ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲੇ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਨਾ ਚੌਦਾਂ ਸੌ, ਨਾ ਪੰਦਰਾਂ ਸੌ, ਸਾਢੇ ਸੱਤ ਸੌ ਦੇ ਵਿੱਚ ਦੇਵਾਂਗੇ ਜੀ। ਢਾਈ ਮੀਟਰ ਨਾਲ ਸ਼ਾਲ ਹੋਊਗਾ ਜੀ। ਤਿੰਨ ਕਲਰ ਨੇ ਜੀ। ਤੀਜਾ ਕਲਰ ਆਊਗਾ ਜੀ ਮੋਰਕੰਠੀ ਕਲਰ ਜੀ। ਤੀਜਾ ਰੰਗ ਆ ਗਿਆ ਮੋਰਕੰਠੀ ਕਲਰ ਜੀ। ਤਿੰਨ ਰੰਗ ਨੇ, ਤਿੰਨੇ ਹੀ ਰੰਗ ਬਹੁਤ ਪਿਆਰੇ ਨੇ ਜੀ। ਸਕਰੀਨਸ਼ਾਟ ਲਓ ਜੀ, ਸਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਤਿੰਨ ਕਲਰ ਨੇ, ਤਿੰਨ ਹੀ ਕਲਰ ਬਹੁਤ ਪਿਆਰੇ ਨੇ ਜੀ। ਹਿਮਾਚਲ ਵੂਲ ਕੱਪੜਾ ਲੱਗਿਆ ਹੋਇਆ ਜੀ, ਬਹੁਤ ਗਰਮ ਕੱਪੜਾ ਹੁੰਦਾ ਜੀ ਇਹ। ਢਾਈ ਮੀਟਰ ਸ਼ਾਲ ਦੀ ਲੈਂਥ ਆਊਗੀ। ਇੱਕ ਵਾਰੀ ਕਲਰ ਫਿਰ ਚੈੱਕ ਕਰ ਲਓ ਜੀ। ਮੋਰਕੰਠੀ ਹੋ ਗਿਆ ਜੀ।